ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਯੋਹੰਨਾ ਦੀ ਅੰਜੀਲ ਇੱਕੀ ਅਧਿਆਏ ਉਸ ਦੀ ਪੰਦਰਾਂ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ ਕਿ ਭੋਜਨ ਕਰਨ ਤੋਂ ਬਾਅਦ ਯੀਸ਼ੂ ਨੇ ਸ਼ਮੌਨ ਪਤਰਸ ਨੂੰ ਕਿਹਾ, ਹੇ ਸ਼ਮੌਨ, ਯੋਹੰਨਾ ਦੇ ਪੁੱਤਰ, ਕੀ ਤੂੰ ਮੈਨੂੰ ਇਹਨਾਂ ਨਾਲੋਂ ਵੱਧ ਪ੍ਰੇਮ ਕਰਦਾ ਹੈ? ਉਸਨੇ ਉਸ ਨੂੰ ਕਿਹਾ, ਹਾਂ ਪ੍ਰਭੂ, ਤੂੰ ਜਾਣਦਾ ਹੈ ਕਿ ਮੈਂ ਤੈਨੂੰ ਕਿੰਨਾ ਪ੍ਰੇਮ ਕਰਦਾ ਹਾਂ। ਉਸਨੇ ਉਸ ਨੂੰ ਕਿਹਾ, ਮੇਰੇ ਲੇਲਿਆਂ ਨੂੰ ਚਰਾ। ਪ੍ਰਭੂ ਯੀਸ਼ੂ ਮਸੀਹ ਜੀ ਦੇ ਜੀ ਉੱਠਣ ਤੋਂ ਬਾਅਦ ਪਤਰਸ ਨੂੰ ਇੱਕ ਸਵਾਲ ਪ੍ਰਭੂ ਯੀਸ਼ੂ ਮਸੀਹ ਜੀ ਨੇ ਪੁੱਛਿਆ ਕਿ ਹੇ ਸ਼ਮੌਨ, ਯੋਹੰਨਾ ਦੇ ਪੁੱਤਰ, ਕੀ ਤੂੰ ਮੈਨੂੰ ਇਹਨਾਂ ਨਾਲੋਂ ਵੱਧ ਪ੍ਰੇਮ ਕਰਦਾ ਹੈ? ਇਹ ਉਹੀ ਪਤਰਸ ਸੀ ਜਿਸ ਨੇ ਤਿੰਨ ਵਾਰ ਪ੍ਰਭੂ ਯੀਸ਼ੂ ਮਸੀਹ ਜੀ ਦਾ ਇਨਕਾਰ ਕੀਤਾ ਸੀ। ਔਰ ਪ੍ਰਭੂ ਯੀਸ਼ੂ ਮਸੀਹ ਜੀ ਅੱਜ ਹਰ ਇੱਕ ਵਿਅਕਤੀ ਨੂੰ ਇਹ ਸਵਾਲ ਪੁੱਛ ਰਹੇ ਹਨ, ਕੀ ਤੂੰ ਮੈਨੂੰ ਪਿਆਰ ਕਰਦਾ ਹੈ? ਇੱਕ ਗੀਤ ਦੇ ਵਿੱਚ ਇਸ ਸਵਾਲ ਨੂੰ ਇਸ ਤਰ੍ਹਾਂ ਪੁੱਛਿਆ ਗਿਆ ਹੈ ਕਿ ਮੈਂ ਆਪਣੀ ਜਾਨ ਤੇਰੇ ਲਈ ਦਿੱਤੀ, ਆਪਣਾ ਲਹੂ ਤੇਰੇ ਲਈ ਬਹਾਇਆ, ਤੇਰੀ ਕੀਮਤ ਚੁਕਾਈ ਅਤੇ ਤੈਨੂੰ ਮੁਰਦਿਆਂ ਵਿੱਚੋਂ ਜਿਵਾਲਿਆ। ਸਭ ਕੁਝ ਮੈਂ ਤੇਰੇ ਲਈ ਦਿੱਤਾ, ਤੂੰ ਮੈਨੂੰ ਕੀ ਦੇਵੇਂਗਾ? ਉਸ ਸਵਰਗੀ ਪਿਤਾ ਨੂੰ ਮੈਂ ਛੱਡਿਆ, ਉਸ ਮਹਿਮਾ ਦੇ ਸਿੰਘਾਸਨ ਨੂੰ ਮੈਂ ਛੱਡਿਆ, ਇਸ ਧਰਤੀ ਦੇ ਉੱਤੇ ਇਕੱਲਾ ਰਿਹਾ, ਦੁੱਖ ਦਰਦ ਅਤੇ ਤਸੀਹਿਆਂ ਨੂੰ ਮੈਂ ਤੇਰੇ ਲਈ ਸਹਿਆ, ਸਭ ਕੁਝ ਮੈਂ ਛੱਡ ਆਇਆ ਤੇਰੇ ਲਈ, ਤੂੰ ਮੈਨੂੰ ਕੀ ਦੇਵੇਂਗਾ? ਮੈਂ ਜੋ ਕੁਝ ਵੀ ਤੇਰੇ ਲਈ ਸਹਿਆ, ਤੇਰੇ ਲਈ ਮੈਂ ਆਪਣੇ ਜੀਵਨ ਨੂੰ ਦਿੱਤਾ, ਤੇਰੇ ਲਈ ਮੈਂ ਭਿਆਨਕ ਦੁੱਖਾਂ ਨੂੰ ਸਹਿਣ ਕੀਤਾ, ਤੈਨੂੰ ਉਸ ਨਰਕ ਦੀ ਅੱਗ ਦੇ ਵਿੱਚੋਂ ਬਚਾਉਣ ਦੇ ਲਈ ਮੈਂ ਤੇਰੇ ਬੋਝ ਨੂੰ ਆਪਣੇ ਉੱਪਰ ਲਿਆ, ਤੂੰ ਮੈਨੂੰ ਕੀ ਦੇਵੇਂਗਾ? ਸਵਰਗ ਦੇ ਵਿੱਚ ਮੈਂ ਤੈਨੂੰ ਮੁਕਤੀ ਦਿੱਤੀ ਅਤੇ ਤੈਨੂੰ ਮੁਕਤੀ ਦੇ ਕੇ ਸਵਰਗ ਦੇ ਵਿੱਚ ਜਾਣ ਦਾ ਅਧਿਕਾਰ ਬਖਸ਼ਿਆ, ਤੇਰੇ ਪਾਪਾਂ ਦੀ ਮਾਫੀ ਦਿੱਤੀ, ਤੈਨੂੰ ਪਰਮੇਸ਼ਰ ਦਾ ਪ੍ਰੇਮ ਦਿਖਾਇਆ ਔਰ ਤੈਨੂੰ ਪਰਮੇਸ਼ਰ ਦਾ ਧਨ ਦਿੱਤਾ, ਤੂੰ ਮੈਨੂੰ ਕੀ ਦੇਵੇਂਗਾ? ਪਿਆਰੋ, ਜਿਸ ਨੇ ਆਪਣੇ ਲਈ ਆਪਣੇ ਆਪ ਨੂੰ ਉਸ ਕਰੂਸ ਦੇ ਉੱਤੇ ਕੁਰਬਾਨ ਕਰ ਦਿੱਤਾ ਤਾਂ ਕਿ ਉਹ ਮੈਨੂੰ ਔਰ ਤੁਹਾਨੂੰ ਮੁਕਤੀ ਦੇ ਸਕੇ। ਕੀ ਅਸੀਂ ਉਸ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਕੇ ਆਪਣੇ ਜੀਵਨ ਦੇ ਵਿੱਚ ਮੁਕਤੀ ਪ੍ਰਾਪਤ ਨਹੀਂ ਕਰਨਾ ਚਾਹਾਂਗੇ? ਪ੍ਰਭੂ ਤੁਹਾਡੀ ਮਦਦ ਕਰੇ। ਧੰਨਵਾਦ।